ਹਨਾ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਸੰਕਟ ਆ ਆਪਣੇ ਤੇ ਆਇਆ ਹੋਇਆ ਪੂਰੇ ਪੰਜਾਬ ਤੇ, ਤੇ ਪਿਛਲੇ ਤਾਂ ਤੁਹਾਨੂੰ ਪਤਾ ਹੋਣਾ ਵੀ ਜਿਹੜਾ ਇੱਕ ਫਸੇ ਆ ਹੈਗਾ ਬੰਨ ਉਹ ਤੇ ਉੱਥੇ ਟੁੱਟਣ ਤੇ ਕਗਾਰ ਤੇ ਸੀ। ਪਰ ਮੈਂ ਧੰਨਵਾਦ ਤੁਹਾਡਾ ਕਰਦਾ ਵੀ ਤੇ ਮਾਣ ਨਾਲ ਵੀ ਬਾਰ-ਬਾਰ ਮਾਣ ਵੀ ਮਹਿਸੂਸ ਕਰਦਾ ਵੀ ਜਿੱਡਾ ਸਹਿਯੋਗ Machhiwara Kham ਜਾਂ ਮੰਡ ਵਾਲੇ ਆਪਣੇ ਵੀਰ ਉਹਨਾਂ ਦੇ ਸਰਪੰਚ ਸਾਹਿਬ ਨੇ ਕੀਤਾ ਤੇ ਤੁਸੀਂ ਕੀਤਾ ਰਲ ਕੇ, ਉਹ ਅੱਜ ਉਹਦੀ ਸਥਿਤੀ ਇਹ ਆ ਵੀ ਉਹ ਬੰਨ ਜੇ ਆਪਾਂ ਤੁਸੀਂ ਸਾਰੇ ਰਲ ਕੇ ਕੰਮ ਨਾ ਕੀਤਾ ਹੁੰਦਾ ਤਾਂ ਉਹ ਅੱਜ ਬੰਨ ਟੁੱਟਿਆ ਟੁੱਟ ਸਕਦਾ ਸੀਗਾ, ਹਨਾ। ਤੇ ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ੀ ਵੀ ਆ ਤੇ ਮੈਂ ਸਲਾਮ ਕਰਦਾ ਤੁਹਾਡੀ ਸਾਰਿਆਂ ਦੀ ਮਿਹਨਤ ਨੂੰ। ਅੱਜ ਅਸੀਂ ਸਾਰੇ ਤਾਂ ਹੀ ਤੁਹਾਡੇ ਕੋਲ ਆਏ ਆ ਸਾਰੇ ਰਲ ਕੇ। ਇੱਕ ਤਾਂ ਤੁਹਾਡਾ ਧੰਨਵਾਦ ਕਰਦੇ ਆ, ਤੁਹਾਨੂੰ ਪਤਾ ਹੀ ਹੈ ਵੀ ਇਹ ਜਿਹੜਾ ਕਾਰਜ ਆ ਤਾਂ ਸਿਰੇ ਲੱਗਿਆ ਜੇ ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ। ਅੱਜ ਸਾਡੀ ਸਾਰੀ ਟੀਮ ਧੰਨਵਾਦ ਕਰਨ ਵਾਸਤੇ ਤੁਹਾਡੇ ਕੋਲ ਆਈ ਆ ਤੇ ਸਾਰਿਆਂ ਨੂੰ ਸਨਮਾਨ ਕਰਨ ਵਾਸਤੇ ਆਈ ਆ ਵੀ ਜਿਹੜਾ ਤੁਸੀਂ ਇੰਨੇ ਦਿਨਾਂ ਤੋਂ ਲਗਾਤਾਰ ਸਾਡਾ ਸਹਿਯੋਗ ਦਿੱਤਾ ਉਹਦੇ ਵਾਸਤੇ ਸ਼ੁਕਰੀਆ ਕਰਨ ਵਾਸਤੇ ਆਏ ਆ ਸਰਪੰਚ ਸਾਹਿਬਾਨਾਂ ਦਾ ਤੇ ਤੁਹਾਡਾ ਸਾਰਿਆਂ ਦਾ। ਤੇ ਮੇਰੀ ਬੇਨਤੀ ਹੈ ਵੀ ਤੁਸੀਂ ਇੱਕਣੇ ਬੈਠੇ ਰਹਿਣਾ, ਠੀਕ ਹੈ। ਸਾਡੇ ਵੱਲੋਂ ਜਿਵੇਂ ਸਤਿਕਾਰ ਦੇ ਤੌਰ ਤੇ ਬੀਬੀਆਂ ਲਈ ਅਸੀਂ ਸੂਟ ਲੈ ਕੇ ਆਏ ਆ ਤੇ ਬਾਕੀ ਜਿੰਨੇ ਮੇਰੇ ਵੀਰ ਭਰਾ ਨੇ ਉਹਨਾਂ ਵਾਸਤੇ ਅਸੀਂ ਲੁੰਗੀਆਂ ਲੈ ਕੇ ਆਏ ਆ, ਸਿਰਫ ਸਨਮਾਨ ਕਰਨ ਵਾਸਤੇ। ਤੁਹਾਡਾ ਸਨਮਾਨ ਇਹ ਆ, ਸਾਡੇ ਮਨਾਂ 'ਚ ਸਾਨੂੰ ਬੜਾ ਚੰਗਾ ਲੱਗਿਆ ਜਿੰਨੇ ਦਿਨ ਵੀ ਤੁਸੀਂ ਕੰਮ ਕੀਤਾ।
ਬੈਠੇ ਰਹਿਣਾ ਬਸ,
ਪਰ ਮੇਰੀ ਬੇਨਤੀ ਸਿਰਫ ਇੰਨੀ ਕੁ ਆ ਵੀ ਸਾਰੇ ਜਿਉਂਦੇ ਤਿਉਂ ਬੈਠੇ ਰਹੋ, ਹਨਾ।
ਇੱਕ ਮਿੰਟ ਜੀ, ਇੱਕ ਮਿੰਟ ਦਿਓ, ਬੈਠੇ ਰਹੋ।
ਮੈਂ ਆਪਣੇ ਵੱਲੋਂ ਹਾਂ ਇਹੀ ਨਾ ਲੱਗੇ ਵੀ ਸਾਰੇ ਨੇ ਪੂਰੇ ਜਿਵੇਂ ਤਰੀਕੇ ਨਾਲ ਕੰਮ ਇੱਥੇ ਕੀਤਾ ਉਸੇ ਤਰੀਕੇ ਨਾਲ ਪੂਰੇ ਪਿਆਰ ਨਾਲ ਬੈਠ ਕੇ, ਕਿਉਂ ਹਰ ਕੋਲ ਕੋਈ ਬੰਦਾ ਮੰਨ ਲਓ ਇਹ ਨਹੀਂ ਵੀ ਉਹ ਤੋਂ ਬਗੈਰ ਰਹੂਗਾ, ਤੁਹਾਡਾ ਸਤਿਕਾਰ ਸਾਰਿਆਂ ਦਾ ਸਾਰਿਆਂ ਦਾ ਕੀਤਾ ਜਾਊਗਾ।
ਅਨੁਸ਼ਾਸਨ ਚ
ਪਰ ਇਹ ਆ ਵੀ ਅਸੀਂ ਭੱਜਣਾ ਨਹੀਂ, ਇੱਥੇ ਜਿਉਂਦਾ ਤਿਉਂ ਬੈਠੇ ਹਾਂ। ਤੁਹਾਡਾ ਸਾਰਾ ਫੇਰ ਧੰਨਵਾਦ ਕਰਦਾ।
ਸਾਰਿਆਂ ਨੂੰ ਮਿਲੂਗਾ, ਅਨੁਸ਼ਾਸਨ ਚ ਰਹਿਣਾ ਬਸ, ਇਹ ਕਾਹਲੀ ਨਹੀਂ ਕਰਨੀ।
ਖਾਸ ਤੌਰ ਤੇ ਮੈਂ ਪਹਿਲਾਂ ਮੈਂ ਸ਼ੁਰੂਆਤ ਇਸ ਕਾਰਜ ਦੀ ਸ਼ੁਰੂ ਕਰੂੰਗਾ ਸਰਪੰਚ ਸਾਹਿਬਾਨ ਤੋਂ, ਤੇ ਸਰਪੰਚ ਸਾਹਿਬ ਤੁਸੀਂ ਵੀ ਆਓ ਦੋਨੇ ਜਾਣੇ ਮੇਨ, ਬਾਕੀ ਸਰਪੰਚ ਵੀ ਤੁਹਾਡੇ ਤੋਂ ਸ਼ੁਰੂਆਤ ਕਰਦਾ ਜੀ। ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ, ਬਹੁਤ ਵੱਡੀ ਮੈਨੇਜਮੈਂਟ ਕੀਤੀ ਹੈ ਸਾਰੇ ਰਲ ਕੇ, ਹਨਾ। ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਸੰਕਟ ਆ ਆਪਣੇ ਤੇ ਆਇਆ ਹੋਇਆ ਪੂਰੇ ਪੰਜਾਬ ਤੇ, ਤੇ ਪਿਛਲੇ ਤਾਂ ਤੁਹਾਨੂੰ ਪਤਾ ਹੋਣਾ ਵੀ ਜਿਹੜਾ ਇੱਕ ਫਸੇ ਆ ਹੈਗਾ ਬੰਨ ਉਹ ਤੇ ਉੱਥੇ ਟੁੱਟਣ ਤੇ ਕਗਾਰ ਤੇ ਸੀ। ਪਰ ਮੈਂ ਧੰਨਵਾਦ ਤੁਹਾਡਾ ਕਰਦਾ ਵੀ ਤੇ ਮਾਣ ਨਾਲ ਵੀ ਬਾਰ-ਬਾਰ ਮਾਣ ਵੀ ਮਹਿਸੂਸ ਕਰਦਾ ਵੀ ਜਿੱਡਾ ਸਹਿਯੋਗ Machhiwara Kham ਜਾਂ ਮੰਡ ਵਾਲੇ ਆਪਣੇ ਵੀਰ ਉਹਨਾਂ ਦੇ ਸਰਪੰਚ ਸਾਹਿਬ ਨੇ ਕੀਤਾ ਤੇ ਤੁਸੀਂ ਕੀਤਾ ਰਲ ਕੇ, ਉਹ ਅੱਜ ਉਹਦੀ ਸਥਿਤੀ ਇਹ ਆ ਵੀ ਉਹ ਬੰਨ ਜੇ ਆਪਾਂ ਤੁਸੀਂ ਸਾਰੇ ਰਲ ਕੇ ਕੰਮ ਨਾ ਕੀਤਾ ਹੁੰਦਾ ਤਾਂ ਉਹ ਅੱਜ ਬੰਨ ਟੁੱਟਿਆ ਟੁੱਟ ਸਕਦਾ ਸੀਗਾ, ਹਨਾ। ਤੇ ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ੀ ਵੀ ਆ ਤੇ ਮੈਂ ਸਲਾਮ ਕਰਦਾ ਤੁਹਾਡੀ ਸਾਰਿਆਂ ਦੀ ਮਿਹਨਤ ਨੂੰ। ਅੱਜ ਅਸੀਂ ਸਾਰੇ ਤਾਂ ਹੀ ਤੁਹਾਡੇ ਕੋਲ ਆਏ ਆ ਸਾਰੇ ਰਲ ਕੇ। ਇੱਕ ਤਾਂ ਤੁਹਾਡਾ ਧੰਨਵਾਦ ਕਰਦੇ ਆ, ਤੁਹਾਨੂੰ ਪਤਾ ਹੀ ਹੈ ਵੀ ਇਹ ਜਿਹੜਾ ਕਾਰਜ ਆ ਤਾਂ ਸਿਰੇ ਲੱਗਿਆ ਜੇ ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ। ਅੱਜ ਸਾਡੀ ਸਾਰੀ ਟੀਮ ਧੰਨਵਾਦ ਕਰਨ ਵਾਸਤੇ ਤੁਹਾਡੇ ਕੋਲ ਆਈ ਆ ਤੇ ਸਾਰਿਆਂ ਨੂੰ ਸਨਮਾਨ ਕਰਨ ਵਾਸਤੇ ਆਈ ਆ ਵੀ ਜਿਹੜਾ ਤੁਸੀਂ ਇੰਨੇ ਦਿਨਾਂ ਤੋਂ ਲਗਾਤਾਰ ਸਾਡਾ ਸਹਿਯੋਗ ਦਿੱਤਾ ਉਹਦੇ ਵਾਸਤੇ ਸ਼ੁਕਰੀਆ ਕਰਨ ਵਾਸਤੇ ਆਏ ਆ ਸਰਪੰਚ ਸਾਹਿਬਾਨਾਂ ਦਾ ਤੇ ਤੁਹਾਡਾ ਸਾਰਿਆਂ ਦਾ। ਤੇ ਮੇਰੀ ਬੇਨਤੀ ਹੈ ਵੀ ਤੁਸੀਂ ਇੱਕਣੇ ਬੈਠੇ ਰਹਿਣਾ, ਠੀਕ ਹੈ। ਸਾਡੇ ਵੱਲੋਂ ਜਿਵੇਂ ਸਤਿਕਾਰ ਦੇ ਤੌਰ ਤੇ ਬੀਬੀਆਂ ਲਈ ਅਸੀਂ ਸੂਟ ਲੈ ਕੇ ਆਏ ਆ ਤੇ ਬਾਕੀ ਜਿੰਨੇ ਮੇਰੇ ਵੀਰ ਭਰਾ ਨੇ ਉਹਨਾਂ ਵਾਸਤੇ ਅਸੀਂ ਲੁੰਗੀਆਂ ਲੈ ਕੇ ਆਏ ਆ, ਸਿਰਫ ਸਨਮਾਨ ਕਰਨ ਵਾਸਤੇ। ਤੁਹਾਡਾ ਸਨਮਾਨ ਇਹ ਆ, ਸਾਡੇ ਮਨਾਂ 'ਚ ਸਾਨੂੰ ਬੜਾ ਚੰਗਾ ਲੱਗਿਆ ਜਿੰਨੇ ਦਿਨ ਵੀ ਤੁਸੀਂ ਕੰਮ ਕੀਤਾ।
ਬੈਠੇ ਰਹਿਣਾ ਬਸ।
ਪਰ ਮੇਰੀ ਬੇਨਤੀ ਸਿਰਫ ਇੰਨੀ ਕੁ ਆ ਵੀ ਸਾਰੇ ਜਿਉਂਦੇ ਤਿਉਂ
ਇੱਕ ਮਿੰਟ ਜੀ, ਇੱਕ ਮਿੰਟ ਦਿਓ।
ਬੈਠੇ ਰਹੋ।
ਬੈਠੇ ਰਹੇ ਹੋ, ਹਨਾ। ਮੈਂ ਆਪਣੇ ਵੱਲੋਂ ਹਾਂ ਇਹੀ ਨਾ ਲੱਗੇ ਵੀ ਸਾਰੇ ਨੇ ਪੂਰੇ ਜਿਵੇਂ ਤਰੀਕੇ ਨਾਲ ਕੰਮ ਇੱਥੇ ਕੀਤਾ, ਉਸੇ ਤਰੀਕੇ ਨਾਲ ਪੂਰੇ ਪਿਆਰ ਨਾਲ ਬੈਠ ਕੇ, ਕਿਉਂ ਹਰ ਕੋਲ ਕੋਈ ਬੰਦਾ ਮੰਨ ਲਓ ਇਹ ਨਹੀਂ ਵੀ ਉਹ ਤੋਂ ਬਗੈਰ ਰਹੂਗਾ, ਤੁਹਾਡਾ ਸਤਿਕਾਰ ਸਾਰਿਆਂ ਦਾ ਸਾਰਿਆਂ ਦਾ ਕੀਤਾ ਜਾਊਗਾ।
ਅਨੁਸ਼ਾਸਨ ਚ
ਪਰ ਇਹ ਆ ਵੀ ਅਸੀਂ ਭੱਜਣਾ ਨਹੀਂ, ਇੱਥੇ ਜਿਉਂਦਾ ਤਿਉਂ ਬੈਠੇ ਹਾਂ। ਤੁਹਾਡਾ ਸਾਰਾ ਫੇਰ ਧੰਨਵਾਦ ਕਰਦਾ।
ਸਾਰਿਆਂ ਨੂੰ ਮਿਲੂਗਾ, ਅਨੁਸ਼ਾਸਨ ਚ ਰਹਿਣਾ ਬਸ, ਇਹ ਕਾਹਲੀ ਨਹੀਂ ਕਰਨੀ।
ਖਾਸ ਤੌਰ ਤੇ ਮੈਂ ਪਹਿਲਾਂ ਮੈਂ ਸ਼ੁਰੂਆਤ ਇਸ ਕਾਰਜ ਦੀ ਸ਼ੁਰੂ ਕਰੂੰਗਾ ਸਰਪੰਚ ਸਾਹਿਬਾਨ ਤੋਂ, ਤੇ ਸਰਪੰਚ ਸਾਹਿਬ ਤੁਸੀਂ ਵੀ ਆਓ ਦੋਨੇ ਜਾਣੇ ਮੇਨ, ਬਾਕੀ ਸਰਪੰਚ ਵੀ। ਤੁਹਾਡੇ ਤੋਂ ਸ਼ੁਰੂਆਤ ਕਰਦਾ ਜੀ।
ਲੋ ਜੀ ਲੋ,
ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ, ਬਹੁਤ ਵੱਡੀ ਮੈਨੇਜਮੈਂਟ ਕੀਤੀ ਹੈ ਸਾਰੇ ਰਲ ਕੇ, ਹਨਾ। ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਸੰਕਟ ਆ ਆਪਣੇ ਤੇ ਆਇਆ ਹੋਇਆ ਪੂਰੇ ਪੰਜਾਬ ਤੇ, ਤੇ ਪਿਛਲੇ ਤਾਂ ਤੁਹਾਨੂੰ ਪਤਾ ਹੋਣਾ ਵੀ ਜਿਹੜਾ ਇੱਕ ਫਸੇ ਆ ਹੈਗਾ ਬੰਨ ਉਹ, ਤੇ ਉੱਥੇ ਟੁੱਟਣ ਤੇ ਕਗਾਰ ਤੇ ਸੀ। ਪਰ ਮੈਂ ਧੰਨਵਾਦ ਤੁਹਾਡਾ ਕਰਦਾ ਵੀ ਤੇ ਮਾਣ ਨਾਲ ਵੀ ਬਾਰ-ਬਾਰ ਮਾਣ ਵੀ ਮਹਿਸੂਸ ਕਰਦਾ ਵੀ ਜਿੱਡਾ ਸਹਿਯੋਗ Machhiwara Kham ਜਾਂ ਮੰਡ ਵਾਲੇ ਆਪਣੇ ਵੀਰ ਉਹਨਾਂ ਦੇ ਸਰਪੰਚ ਸਾਹਿਬ ਨੇ ਕੀਤਾ ਤੇ ਤੁਸੀਂ ਕੀਤਾ ਰਲ ਕੇ, ਉਹ ਅੱਜ ਉਹਦੀ ਸਥਿਤੀ ਇਹ ਆ ਵੀ ਉਹ ਬੰਨ ਜੇ ਆਪਾਂ ਤੁਸੀਂ ਸਾਰੇ ਰਲ ਕੇ ਕੰਮ ਨਾ ਕੀਤਾ ਹੁੰਦਾ ਤਾਂ ਉਹ ਅੱਜ ਬੰਨ ਟੁੱਟਿਆ ਟੁੱਟ ਸਕਦਾ ਸੀਗਾ, ਹਨਾ। ਤੇ ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ੀ ਵੀ ਆ ਤੇ ਮੈਂ ਸਲਾਮ ਕਰਦਾ ਤੁਹਾਡੀ ਸਾਰਿਆਂ ਦੀ ਮਿਹਨਤ ਨੂੰ। ਅੱਜ ਅਸੀਂ ਸਾਰੇ ਤਾਂ ਹੀ ਤੁਹਾਡੇ ਕੋਲ ਆਏ ਆ ਸਾਰੇ ਰਲ ਕੇ। ਇੱਕ ਤਾਂ ਤੁਹਾਡਾ ਧੰਨਵਾਦ ਕਰਦੇ ਆ, ਤੁਹਾਨੂੰ ਪਤਾ ਹੀ ਹੈ ਵੀ ਇਹ ਜਿਹੜਾ ਕਾਰਜ ਆ ਤਾਂ ਸਿਰੇ ਲੱਗਿਆ ਜੇ ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ। ਅੱਜ ਸਾਡੀ ਸਾਰੀ ਟੀਮ ਧੰਨਵਾਦ ਕਰਨ ਵਾਸਤੇ ਤੁਹਾਡੇ ਕੋਲ ਆਈ ਆ ਤੇ ਸਾਰਿਆਂ ਨੂੰ ਸਨਮਾਨ ਕਰਨ ਵਾਸਤੇ ਆਈ ਆ ਵੀ ਜਿਹੜਾ ਤੁਸੀਂ ਇੰਨੇ ਦਿਨਾਂ ਤੋਂ ਲਗਾਤਾਰ ਸਾਡਾ ਸਹਿਯੋਗ ਦਿੱਤਾ, ਉਹਦੇ ਵਾਸਤੇ ਸ਼ੁਕਰੀਆ ਕਰਨ ਵਾਸਤੇ ਆਏ ਆ ਸਰਪੰਚ ਸਾਹਿਬਾਨਾਂ ਦਾ ਤੇ ਤੁਹਾਡਾ ਸਾਰਿਆਂ ਦਾ। ਤੇ ਮੇਰੀ ਬੇਨਤੀ ਹੈ ਵੀ ਤੁਸੀਂ ਇੱਕਣੇ ਬੈਠੇ ਰਹਿਣਾ, ਠੀਕ ਹੈ। ਸਾਡੇ ਵੱਲੋਂ ਜਿਵੇਂ ਸਤਿਕਾਰ ਦੇ ਤੌਰ ਤੇ ਬੀਬੀਆਂ ਲਈ ਅਸੀਂ ਸੂਟ ਲੈ ਕੇ ਆਏ ਆ ਤੇ ਬਾਕੀ ਜਿੰਨੇ ਮੇਰੇ ਵੀਰ ਭਰਾ ਨੇ ਉਹਨਾਂ ਵਾਸਤੇ ਅਸੀਂ ਲੁੰਗੀਆਂ ਲੈ ਕੇ ਆਏ ਆ, ਸਿਰਫ ਸਨਮਾਨ ਕਰਨ ਵਾਸਤੇ। ਤੁਹਾਡਾ ਸਨਮਾਨ ਇਹ ਆ, ਸਾਡੇ ਮਨਾਂ 'ਚ ਸਾਨੂੰ ਬੜਾ ਚੰਗਾ ਲੱਗਿਆ ਜਿੰਨੇ ਦਿਨ ਵੀ ਤੁਸੀਂ ਕੰਮ ਕੀਤਾ।
ਬੈਠੇ ਰਹਿਣਾ ਬਸ।
ਪਰ ਮੇਰੀ ਬੇਨਤੀ ਸਿਰਫ ਇੰਨੀ ਕੁ ਆ ਵੀ ਸਾਰੇ ਜਿਉਂਦੇ ਤਿਉਂ
ਇੱਕ ਮਿੰਟ ਜੀ, ਇੱਕ ਮਿੰਟ ਦਿਓ।
ਬੈਠੇ ਰਹੋ।
ਬੈਠੇ ਰਹੇ ਹੋ, ਹਨਾ। ਮੈਂ ਆਪਣੇ ਵੱਲੋਂ ਹਾਂ ਇਹੀ ਨਾ ਲੱਗੇ ਵੀ ਸਾਰੇ ਨੇ ਪੂਰੇ ਜਿਵੇਂ ਤਰੀਕੇ ਨਾਲ ਕੰਮ ਇੱਥੇ ਕੀਤਾ, ਉਸੇ ਤਰੀਕੇ ਨਾਲ ਪੂਰੇ ਪਿਆਰ ਨਾਲ ਬੈਠ ਕੇ, ਕਿਉਂ ਹਰ ਕੋਲ ਕੋਈ ਬੰਦਾ ਮੰਨ ਲਓ ਇਹ ਨਹੀਂ ਵੀ ਉਹ ਤੋਂ ਬਗੈਰ ਰਹੂਗਾ, ਤੁਹਾਡਾ ਸਤਿਕਾਰ ਸਾਰਿਆਂ ਦਾ ਸਾਰਿਆਂ ਦਾ ਕੀਤਾ ਜਾਊਗਾ।
ਅਨੁਸ਼ਾਸਨ ਚ
ਪਰ ਇਹ ਆ ਵੀ ਅਸੀਂ ਭੱਜਣਾ ਨਹੀਂ, ਇੱਥੇ ਜਿਉਂਦਾ ਤਿਉਂ ਬੈਠੇ ਹਾਂ। ਤੁਹਾਡਾ ਸਾਰਾ ਫੇਰ ਧੰਨਵਾਦ ਕਰਦਾ।
ਸਾਰਿਆਂ ਨੂੰ ਮਿਲੂਗਾ, ਅਨੁਸ਼ਾਸਨ ਚ ਰਹਿਣਾ ਬਸ, ਇਹ ਕਾਹਲੀ ਨਹੀਂ ਕਰਨੀ।
ਖਾਸ ਤੌਰ ਤੇ ਮੈਂ ਪਹਿਲਾਂ ਮੈਂ ਸ਼ੁਰੂਆਤ ਇਸ ਕਾਰਜ ਦੀ ਸ਼ੁਰੂ ਕਰੂੰਗਾ ਸਰਪੰਚ ਸਾਹਿਬਾਨ ਤੋਂ, ਤੇ ਸਰਪੰਚ ਸਾਹਿਬ ਤੁਸੀਂ ਵੀ ਆਓ ਦੋਨੇ ਜਾਣੇ ਮੇਨ, ਬਾਕੀ ਸਰਪੰਚ ਵੀ। ਤੁਹਾਡੇ ਤੋਂ ਸ਼ੁਰੂਆਤ ਕਰਦਾ ਜੀ।
ਲੋ ਜੀ ਲੋ,
ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ, ਬਹੁਤ ਵੱਡੀ ਮੈਨੇਜਮੈਂਟ ਕੀਤੀ ਹੈ ਸਾਰੇ ਰਲ ਕੇ, ਹਨਾ। ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਸੰਕਟ ਆ ਆਪਣੇ ਤੇ ਆਇਆ ਹੋਇਆ ਪੂਰੇ ਪੰਜਾਬ ਤੇ, ਤੇ ਪਿਛਲੇ ਤਾਂ ਤੁਹਾਨੂੰ ਪਤਾ ਹੋਣਾ ਵੀ ਜਿਹੜਾ ਇੱਕ ਫਸੇ ਆ ਹੈਗਾ ਬੰਨ ਉਹ, ਤੇ ਉੱਥੇ ਟੁੱਟਣ ਤੇ ਕਗਾਰ ਤੇ ਸੀ। ਪਰ ਮੈਂ ਧੰਨਵਾਦ ਤੁਹਾਡਾ ਕਰਦਾ ਵੀ ਤੇ ਮਾਣ ਨਾਲ ਵੀ ਬਾਰ-ਬਾਰ ਮਾਣ ਵੀ ਮਹਿਸੂਸ ਕਰਦਾ ਵੀ ਜਿੱਡਾ ਸਹਿਯੋਗ Machhiwara Kham ਜਾਂ ਮੰਡ ਵਾਲੇ ਆਪਣੇ ਵੀਰ ਉਹਨਾਂ ਦੇ ਸਰਪੰਚ ਸਾਹਿਬ ਨੇ ਕੀਤਾ ਤੇ ਤੁਸੀਂ ਕੀਤਾ ਰਲ ਕੇ, ਉਹ ਅੱਜ ਉਹਦੀ ਸਥਿਤੀ ਇਹ ਆ ਵੀ ਉਹ ਬੰਨ੍ਹ ਜੇ ਆਪਾਂ ਤੁਸੀਂ ਸਾਰੇ ਰਲ ਕੇ ਕੰਮ ਨਾ ਕੀਤਾ ਹੁੰਦਾ ਤਾਂ ਉਹ ਅੱਜ ਬੰਨ੍ਹ ਟੁੱਟਿਆ ਟੁੱਟ ਸਕਦਾ ਸੀਗਾ, ਹੈ ਨਾ। ਤੇ ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ੀ ਵੀ ਆ ਤੇ ਮੈਂ ਸਲਾਮ ਕਰਦਾ ਤੁਹਾਡੀ ਸਾਰਿਆਂ ਦੀ ਮਿਹਨਤ ਨੂੰ। ਅੱਜ ਅਸੀਂ ਸਾਰੇ ਤਾਂ ਹੀ ਤੁਹਾਡੇ ਕੋਲ ਆਏ ਆ ਸਾਰੇ ਰਲ ਕੇ। ਇੱਕ ਤਾਂ ਤੁਹਾਡਾ ਧੰਨਵਾਦ ਕਰਦੇ ਆ, ਤੁਹਾਨੂੰ ਪਤਾ ਹੀ ਹੈ ਵੀ ਇਹ ਜਿਹੜਾ ਕਾਰਜ ਆ ਤਾਂ ਸਿਰੇ ਲੱਗਿਆ ਜੇ ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ। ਅੱਜ ਸਾਡੀ ਸਾਰੀ ਟੀਮ ਧੰਨਵਾਦ ਕਰਨ ਵਾਸਤੇ ਤੁਹਾਡੇ ਕੋਲ ਆਈ ਆ ਤੇ ਸਾਰਿਆਂ ਨੂੰ ਸਨਮਾਨ ਕਰਨ ਵਾਸਤੇ ਆਈ ਆ ਵੀ ਜਿਹੜਾ ਤੁਸੀਂ ਇੰਨੇ ਦਿਨਾਂ ਤੋਂ ਲਗਾਤਾਰ ਸਾਡਾ ਸਹਿਯੋਗ ਦਿੱਤਾ, ਉਹਦੇ ਵਾਸਤੇ ਸ਼ੁਕਰੀਆ ਕਰਨ ਵਾਸਤੇ ਆਏ ਆ ਸਰਪੰਚ ਸਾਹਿਬਾਨਾਂ ਦਾ ਤੇ ਤੁਹਾਡਾ ਸਾਰਿਆਂ ਦਾ। ਤੇ ਮੇਰੀ ਬੇਨਤੀ ਹੈ ਵੀ ਤੁਸੀਂ ਇੱਕਣੇ ਬੈਠੇ ਰਹਿਣਾ, ਠੀਕ ਹੈ। ਸਾਡੇ ਵੱਲੋਂ ਜਿਵੇਂ ਸਤਿਕਾਰ ਦੇ ਤੌਰ ਤੇ ਬੀਬੀਆਂ ਲਈ ਅਸੀਂ ਸੂਟ ਲੈ ਕੇ ਆਏ ਆ ਤੇ ਬਾਕੀ ਜਿੰਨੇ ਮੇਰੇ ਵੀਰ ਭਰਾ ਨੇ ਉਹਨਾਂ ਵਾਸਤੇ ਅਸੀਂ ਲੁੰਗੀਆਂ ਲੈ ਕੇ ਆਏ ਆ, ਸਿਰਫ ਸਨਮਾਨ ਕਰਨ ਵਾਸਤੇ। ਤੁਹਾਡਾ ਸਨਮਾਨ ਇਹ ਆ, ਸਾਡੇ ਮਨਾਂ 'ਚ ਸਾਨੂੰ ਬੜਾ ਚੰਗਾ ਲੱਗਿਆ ਜਿੰਨੇ ਦਿਨ ਵੀ ਤੁਸੀਂ ਕੰਮ ਕੀਤਾ।
ਬੈਠੇ ਰਹਿਣਾ ਬਸ,
ਪਰ ਮੇਰੀ ਬੇਨਤੀ ਸਿਰਫ ਇੰਨੀ ਕੁ ਆ ਵੀ ਸਾਰੇ ਜਿਉਂਦੇ ਤਿਉਂ
ਇੱਕ ਮਿੰਟ ਜੀ, ਇੱਕ ਮਿੰਟ ਦਿਓ।
ਬੈਠੇ ਰਹੋ,
ਬੈਠੇ ਰਹੇ ਹੋ, ਹਨਾ। ਮੈਂ ਆਪਣੇ ਵੱਲੋਂ ਹਾਂ ਇਹੀ ਨਾ ਲੱਗੇ ਵੀ ਸਾਰੇ ਨੇ ਪੂਰੇ ਜਿਵੇਂ ਤਰੀਕੇ ਨਾਲ ਕੰਮ ਇੱਥੇ ਕੀਤਾ ਉਸੇ ਤਰੀਕੇ ਨਾਲ ਪੂਰੇ ਪਿਆਰ ਨਾਲ ਬੈਠ ਕੇ, ਕਿਉਂ ਹਰ ਕੋਲ ਕੋਈ ਬੰਦਾ ਮੰਨ ਲਓ ਇਹ ਨਹੀਂ ਵੀ ਉਹ ਤੋਂ ਬਗੈਰ ਰਹੂਗਾ, ਤੁਹਾਡਾ ਸਤਿਕਾਰ ਸਾਰਿਆਂ ਦਾ ਸਾਰਿਆਂ ਦਾ ਕੀਤਾ ਜਾਊਗਾ।
ਅਨੁਸ਼ਾਸਨ ਚ ਰਹੋ।
ਪਰ ਇਹ ਆ ਵੀ ਅਸੀਂ ਭੱਜਣਾ ਨਹੀਂ, ਇੱਥੇ ਜਿਉਂਦਾ ਤਿਉਂ ਬੈਠੇ ਹਾਂ। ਤੁਹਾਡਾ ਸਾਰਾ ਫੇਰ ਧੰਨਵਾਦ ਕਰਦਾ।
ਸਾਰਿਆਂ ਨੂੰ ਮਿਲੂਗਾ, ਅਨੁਸ਼ਾਸਨ ਚ ਰਹਿਣਾ ਬਸ, ਇਹ ਕਾਹਲੀ ਨਹੀਂ ਕਰਨੀ।
ਖਾਸ ਤੌਰ ਤੇ ਮੈਂ ਪਹਿਲਾਂ ਮੈਂ ਸ਼ੁਰੂਆਤ ਇਸ ਕਾਰਜ ਦੀ ਸ਼ੁਰੂ ਕਰੂੰਗਾ ਸਰਪੰਚ ਸਾਹਿਬਾਨ ਤੋਂ, ਤੇ ਸਰਪੰਚ ਸਾਹਿਬ ਤੁਸੀਂ ਵੀ ਆਓ ਦੋਨੇ ਜਾਣੇ ਮੇਨ, ਬਾਕੀ ਸਰਪੰਚ ਵੀ ਤੁਹਾਡੇ ਤੋਂ ਸ਼ੁਰੂਆਤ ਕਰਦਾ ਜੀ। ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ, ਬਹੁਤ ਵੱਡੀ ਮੈਨੇਜਮੈਂਟ ਕੀਤੀ ਹੈ ਸਾਰਿਆਂ ਰਲ ਕੇ।